ਯੁੱਧ ਨਸ਼ਾ ਵਿਰੁੱਧ ਤਹਿਤ ਸਰਹੰਦ ਦੇ ਕੈਬਨਿਟ ਮੰਤਰੀ ਤਰुणਪ੍ਰੀਤ ਸਿੰਘ ਸੌਨਯੋ ਪ੍ਰੈਸ ਵਾਰਤਕ ਕੀਤੀ ਅਤੇ VDC ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਬਣਾਈਆਂ ਗਈਆਂ ਉਹ ਅੱਜ ਉਹਨਾਂ ਦੀ ਸੋਚਕ ਸਮਾਗਮ ਸੀ ਜਿਸ ਦੌਰਾਨ ਉਹਨਾਂ ਨੇ ਕਾਂਗਰਸ ਤੇ ਅਕਾਲੀ ਧੜਲੇ ਪੰਜਾਬ ਦੀ ਜਵਾਨੀ ਖਤਮ ਕਰਨ ਦੇ ਦੋਸ਼ ਲਾਏ ਨੇ ਅਤੇ ਤਰुणਪ੍ਰੀਤ ਸਿੰਘ ਸੋਨ ਦਾ ਕਹਿਣਾ ਸੀ ਕਿ 18 ਸਾਲ ਪਹਿਲਾਂ ਕੋਈ ਨਹੀਂ ਜਾਣਦਾ ਸੀ ਕਿ ਚਿੱਟਾ ਕੀ ਹੁੰਦਾ ਹੈ ਉਹਨਾਂ ਕਿਹਾ ਕਿ ਚਾਂਦੀ ਦੀ ਕਹੀਂ ਨਾਲ ਤੱਕ ਲਾਇਸ YL ਨਹਿਰ ਕੱਢਣ ਵਾਲੇ ਹੁਣ ਬਣਦੇ ਨੇ ਪਾਣੀਆਂ ਦੇ ਰਾਖੇ ਅੱਗੇ ਕੀ ਕੁਝ ਕਹਿ ਰਹੇ ਨੇ ਤਰਨਪ੍ਰੀਤ ਸਿੰਘ ਸੋਂ ਤੁਹਾਨੂੰ ਸੁਣਾ ਦਿੰਦੇ ਆ ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਤੁਸੀਂ ਅੱਜ ਸਭ ਤੋਂ ਪਾਵਨ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਹੋਰੇ ਕਵਰੇਜ ਕਰਨ ਲਈ ਪਹੁੰਚੇ ਹੋ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਤਹਾ ਹੈ ਤੇ ਜਿਹੜੀ VDC ਹੈ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਬਣਾਈਆਂ ਗਈਆਂ ਅੱਜ ਉਹਨਾਂ ਦਾ 100 ਚੱਕ ਸਮਾਗਮ ਹੋਇਆ ਮੈਂ ਇਸ ਗੱਲ ਦੇ ਉੱਤੇ ਤਹਿ ਦਿਲ ਦੀ ਕਹ ਰਾਈ ਤੋਂ ਧੰਨਵਾਦ ਕਰਨਾ ਚਾਹੁੰਦਾ ਆਮ ਆਦਮੀ ਪਾਰਟੀ ਦੇ ਜਿਹੜੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਅੰਦਰ ਚੱਲ ਰਹੀ ਹੈ ਇਹ ਪਹਿਲੀ ਸਰਕਾਰ ਹੋਊਗੀ ਜਿਹੜੀ ਟੁੱਟ ਕੇ ਨਸ਼ਿਆਂ ਨੂੰ ਪੈ ਨਿਕਲੀ ਔਰ ਜਿਹਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਸ਼ੁਰੂ ਕਰਾਈ ਹੈ ਔਰ ਜਿਹੜੀ ਕਿ ਹੁਣ ਇਸ ਸਮੇ ਆਪਣੇ ਉਸ ਲੈਵਲ ਤੇ ਪਹੁੰਚੀ ਹੋਈ ਹੈ ਮੁਹਿਮ ਕਿ 31 ਮਈ ਤੋਂ ਪਹਿਲਾ ਪਹਿਲਾ ਅਸੀਂ ਇਹ ਵਿਲੇਜ ডিফেন্স ਕਮੇਟੀਆਂ ਨੂੰ ਪੂਰਾ ਐਕਟਿਵ ਕਰਕੇ ਤੇ ਆਪਾਂ ਆਪੋ ਆਪਣੇ ਪਿੰਡਾਂ ਦੀ ਆਪਣੋ ਆਪਣੇ ਵਾਰਡਾਂ ਦੀ ਕਿਲਾਬੰਦੀ ਕਰਕੇ ਕਿ ਸਾਡੇ ਕੋਈ ਪਿੰਡ 'ਚ ਸਾਡੇ ਕੋਈ ਵਾਰਡ 'ਚ ਕਿਸੇ ਵੀ ਕਿਸਮ ਦਾ ਕੋਈ ਨਸ਼ਾ ਤਸਕਰ ਜਿਹੜਾ ਨਸ਼ਾ ਵੇਚਦਾ ਹੋਵੇ ਉਹ ਵੜ ਨਾ ਸਕੇ ਇਸ ਲਈ ਸਾਨੂੰ ਸੁਚੇਤ ਹੋਣਾ ਪਊਗਾ ਸਾਨੂੰ ਤਿਆਰ ਹੋਣਾ ਪਊਗਾ ਜੇ ਕੋਈ ਵੀ ਕਿਸੇ ਵੀ ਕਿਸਮ ਦਾ ਵੈਸੇ ਤਾਂ ਇਹ ਹੁਣ ਐਨਾ ਡਰ ਕੇ ਨਸ਼ੇ ਦੇ ਤਸਕਰ ਇਹ ਪੰਜਾਬ ਛੱਡ ਛੱਡ ਕੇ ਭੱਜ ਰਹੇ ਨੇ ਪਤਾ ਨਹੀਂ ਕਿੱਥੇ ਗਾਇਬ ਹੋ ਗਏ ਹੁਣੇ ਪਰ ਇਹ ਕੀ ਹੈ ਇਹ ਆਪਾਂ ਨੂੰ ਇਹਦੀ ਪਹਿਰੇਦਾਰੀ ਰੱਖਣੀ ਪਊਗੀ ਕਿ ਦੁਵਾਰਤੀ ਨਾ ਇਹ ਚੀਜ਼ ਪੰਪੇ ਸੋ ਇਹਦੀ ਪਹਿਰੇਦਾਰੀ ਦੇ ਸਬੰਧ ਦੇ ਵਿੱਚ ਜੇ ਕੋਈ ਨਸ਼ੇ ਦਾ ਤਸਕਰ ਹੁਣ ਕਿਤੇ ਗਲਤੀ ਨਾਲ ਵੀ ਕਿਸੇ ਪਿੰਡ ਦੇ ਅਵਾੜ ਦੇ ਵਿੱਚ ਆਇਆ ਤੇ ਵਿਲੇਜ ਡਿਫੈਂਸ ਕਮੇਟੀ ਨੇ ਫੜ ਲਿਆ ਤਾਂ ਉਹਦੇ ਤੇ ਬਣਦੀ ਕਿਉਂਕਿ ਪੂਰੇ ਪੁਲਿਸ ਪ੍ਰਸ਼ਾਸਨ ਨੂੰ ਹੁਕਮ ਜਾਰੀ ਹੋਏ ਹੋਏ ਨੇ ਜੇ ਮੈਂ ਵੀ ਡੀਸੀ ਦੇ ਕਿਸੇ ਵੀ ਮੈਂਬਰ ਦਾ ਵੀਡੀਸੀ ਕਮੇਟੀ ਦਾ ਜੇਕਰ ਪੁਲਿਸ ਪ੍ਰਸ਼ਾਸਨ ਨੂੰ ਇੱਕ ਵੀ ਫੋਨ ਜਾਂਦਾ ਹੈ ਹੈਲਪਲਾਈਨ ਨੰਬਰ ਤੇ ਫੋਨ ਜਾਂਦਾ ਹੈ ਕਿ ਸਾਡੇ ਉਰੇ ਕੋਈ ਨਸ਼ੇ ਦਾ ਤਸਕਰ ਉਰੇ ਪਹੁੰਚਿਆ ਸੀ ਸਾਡੇ ਬੱਚਿਆਂ ਨੂੰ ਉਰੇ ਕੋਈ ਕਿਸੇ ਕਿਸਮ ਦਾ ਗਲਤ ਜਾਨੀ ਕਿ ਇਹ ਸਪਲਾਈ ਕਰਨਾ ਚਾਹੁੰਦਾ ਸੀਗਾ ਮਟੀਰੀਅਲ ਤਾਂ ਉਹਨੂੰ ਫੜ ਕੇ ਉਹਦੇ ਤੇ ਸਖਤ ਤੋਂ ਸਖਤ ਐਨੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਉਹ ਕਦੇ ਜ਼ਿੰਦਗੀ ਚ ਦੁਬਾਰਾ ਹਮਾਕਤ ਨਾ ਕਰੇ ਉਸ ਏਰੀਏ ਕੰਨੀ ਨੂੰ ਝਾਕਣ ਦੀ ਤੇ ਨਸ਼ੇ ਦਾ ਵਪਾਰ ਕਰਨ ਨੂੰ ਇਹ ਅੱਜ ਤੱਕ ਜਿੰਨੀਆਂ ਸਰਕਾਰਾਂ ਹੋਈਆਂ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਹੈ ਚਾਹੇ ਕਾਂਗਰਸ ਦੀ ਹੋਈ ਹੈ ਭਾਜਪਾ ਦੇ ਨਾਲ ਇਹ ਨਾ ਨੌ ਮਾਸ ਦਾ ਰਿਸ਼ਤਾ ਰਿਹਾ ਐਨੇ ਸਾਲ ਇਹਨਾਂ ਨੇ ਭਾਈਵਾਲੀ ਨਿਭਾਈ ਹੈ ਅੱਜ ਤੱਕ ਕੋਈ ਪਾਣੀਆਂ ਦੇ ਮੁੱਦੇ ਤੇ ਬੋਲਿਆ ਹੈ ਕਿਸੇ ਨੇ ਐਡਾ ਕਲੀਅਰ ਸਟੈਂਡ ਲੱਤਾ ਹੈ ਜੋ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਜੀ ਮਾਨ ਲੈ ਕੇ ਜ ਜ ਪਹਿਲਾਂ ਵੀ ਜਦੋਂ SOWAL ਦਾ ਮੁੱਦਾ ਵੋਟਾਂ ਚੁੱਠਿਆ ਸੀ ਦਾ ਭਗਵਾਨ ਸਿੰਘ ਮਾਨ ਜੀ ਨੇ ਜਾ ਕੇ ਕਿਹਾ ਸੀ ਐਸਵਾਈਐਲ ਬਣਾਉਣ ਨੂੰ ਫਿਰਦੇ ਹੋ ਸਤਲੁਜ ਤਾਂ ਬੂੰਦ ਪਾਣੀ ਦੀ ਨਹੀਂ ਜਿਹੜੀ ਯਮੁਨਾ ਪੂਰੇ ਦੇ ਪੂਰੇ ਇਲਾਕੇ ਨੂੰ ਦਿੱਲੀ ਨੂੰ ਉਧਰ ਸਾਰੇ ਇਲਾਕਿਆਂ ਨੂੰ ਹੜਾ ਕੇ ਲੈ ਜਾਂਦੀ ਹੈ ਤੁਸੀਂ ਐਸਵਾਈਐਲ ਬਣਾਉਣ ਦੀ ਬਜਾਏ ਵਾਈਐਸਐਲ ਬਣਾਓ ਯਮੁਨਾ ਦਾ ਪਾਣੀ ਸਤਲੁਜ ਚਲਿਆ ਕੇ ਸਟੋਲਟ ਤਾਂ ਜੋ ਤੁਹਾਡੇ ਵੀ ਇਲਾਕੇ ਬਚਣ ਸਾਡੀ ਵੀ ਪਾਣੀ ਦੀ ਪੂਰਤੀ ਹੋਵੇ ਇਹ ਭਗਵਾਨ ਸਿੰਘ ਮਾਨ ਨੇ ਨੇ ਜਿਨ੍ਹਾਂ ਨੇ ਏਨੀ ਡਟ ਕੇ ਪਾਣੀਆਂ ਦਾ ਰਾਖਾ ਬਣ ਕੇ ਸਪੋਰਟ ਕੀਤੀ ਆ ਹੁਣ ਵੀ ਦੇਖੋ ਜਿੰਨਾ ਬਣਦਾ ਹਰਿਆਣੇ ਦਾ ਪਾਣੀ ਸੀ ਜਿੰਨਾ ਬਣਦਾ ਰਾਜਸਥਾਨ ਦਾ ਪਾਣੀ ਸੀ ਇਹ 21 ਮਈ ਤੱਕ ਵਰਤਣਾ ਹੁੰਦਾ ਇਹਨਾਂ ਨੇ ਹਰ ਸਾਲ 21 ਮਈ ਨੂੰ ਇਹ ਤੈਹ ਹੁੰਦਾ ਹੁੰਦਾ ਵੀ ਕਿਹਨੂੰ ਕਿੰਨੀ ਪਾਣੀ ਦੀ ਅਲੋਕੇਸ਼ਨ ਹੋਣੀ ਹੈ ਉਹ ਤਾਂ ਮਾਰਚ ਮਹੀਨੇ ਚ ਵਰਤੀ ਬੈਠੇ ਨੇ ਸਾਰਾ ਪਾਣੀ ਟੋਟਲ ਹਰਿਆਣਾ 103% ਪਾਣੀ ਵਧਦੀ ਵਰਦਾ 3% ਉੱਤੇ ਰਾਜਸਥਾਨ 110% ਪਾਣੀ ਵਧਦੀ ਪਿੱਛੇ 10% ਉੱਤੇ ਪੰਜਾਬ ਦਾ ਹਲੇ ਅਸੀਂ 11% ਵਧਤਨ ਹੈ ਹਜੇ ਅਸੀਂ ਆਪਣੇ ਰਿజర్ਵ ਕੋਟੇ ਚ ਰੱਖਿਆ ਹੋਇਆ ਫਿਰ ਉੱਤੋਂ ਸਾਨੂੰ ਕਹਿੰਦੇ ਨੇ ਕਿ ਹਿਊਮਿਟੇਰੀਅਨ ਗਰਾਉਂਡ ਦੇ ਉੱਤੇ ਦੇਖੋ ਅਸੀਂ ਭਾਈ ਕਨਈਆ ਜੀ ਦੇ ਬਾਰਸ਼ ਹੈ ਭਾਈ ਕਨਈਆ ਜੀ ਨੇ ਆਪਣੇ ਜਿੱਥੇ ਉਹ ਫੱਟੜ ਪਏ ਸੀਗੇ ਲੋਕ ਚਾਹੇ ਉਹਨਾਂ ਨੇ ਇਹ ਨਹੀਂ ਦੇਖਿਆ ਸਾਡੇ ਨੇ ਕਿ ਬਗਾਨੇ ਨੇ ਉਹਨਾਂ ਨੇ ਮਸ਼ਕ ਭਰ ਕੇ ਪਾਣੀ ਦੀ ਪਲਾਈ ਆ ਅਸੀਂ ਜੇ ਹਰਿਆਣੇ ਨੂੰ ਪਾਣੀ ਦੀ ਜ਼ਰੂਰਤ ਸੀ ਪੀਣ ਲਈ ਅਸੀਂ ਰੋਕਿਆ ਨਹੀਂ ਅਸੀਂ 4500 ਕਿਊਸਿਕ ਪਾਣੀ ਜ਼ਰੂਰਤ 1500 ਦੀ ਸੀ ਉਹ ਕਹਿੰਦੇ ਜੀ ਸਾਡੇ ਜਾਨਵਰ ਪਿਆਸੇ ਮਰਦੇ ਨੇ ਅਸੀਂ ਕਿਹਾ ਜਾਨਵਰਾਂ ਲਈ ਵੀ ਲੈ ਲਓ ਉਹ ਕਹਿੰਦੇ ਜੀ ਸਾਡੇ ਤਾਂ ਅਸੀਂ ਤਾਂ ਘਰਾਂ 'ਚ ਨਹਾਣ ਕਨੀਓ ਵੀ ਓਕੇ ਹੋਏ ਆ ਅਸੀਂ ਕਿਹਾ ਉਹਦੇ ਲਈ ਵੀ ਲੈ ਲਓ 1500 ਦੀ ਬਜਾਏ ਅਸੀਂ 4500 ਕਿਊਸਿਕ ਪਾਣੀ ਫੇਰ ਵੀ ਇਹਨਾਂ ਨੂੰ ਦਿੱਤਾ ਚਲੋ ਜੇ ਲੈਣ ਦਾ ਕੋਈ ਤਰੀਕਾ ਹੁੰਦਾ ਤਾਂ ਦੇ ਵੀ ਦਿੰਦੇ ਇਹ ਕਿਹੜਾ ਤਰੀਕਾ ਹੈ ਕੇ ਬੀਬੀ ਐਮਬੀ ਦੇ ਵਿੱਚ 60% ਸ਼ੇਅਰ ਸਾਡਾ ਹੈ ਪੰਜਾਬ ਵਾਸੀਆਂ ਦਾ ਤੇ ਸਾਨੂੰ ਦਰਕਨਾਰ ਕਰਕੇ ਤੁਸੀਂ ਰਾਤੋਂ ਰਾਤ ਚੇਅਰਮੈਨ ਬਦਲ ਕੇ ਡਾਇਰੈਕਟਰ ਬਦਲ ਕੇ ਉੱਥੇ ਹਰਿਆਣੇ ਦੇ ਬੰਦੇ ਲਾ ਕੇ ਤੇ ਸਾਨੂੰ ਨਾਦਰਸ਼ਾਈ ਫਰਮਾਨ ਜਾਰੀ ਕਰੋ ਕਿ ਪੰਜਾਬ ਤੋਂ ਪੁੱਛਣ ਦੀ ਜ਼ਰੂਰਤ ਹੈ ਨਹੀਂ ਤੇ ਅਸੀਂ ਫੈਸਲਾ ਕਰ ਲਿਆ ਜੀ ਹਰਿਆਣਾ ਬੋਲ ਪਿਆ ਰਾਜਸਥਾਨ ਬੋਲ ਪਿਆ ਜੀ ਹਰਿਆਣੇ ਦੇ ਹੱਕ 'ਚ ਸਾਡੀ ਹੁਣ ਬਹੁਤ ਸੰਮਤੀ ਹੋ ਗਈ ਜੀ ਚਲੋ ਜੀ ਹੁਣ ਪਾਣੀ ਛੱਡ ਦਿਓ ਐਵੇਂ ਛੱਡ ਦਿਓ ਬਾ ਜੀ ਬਾ ਤੁਹਾਡੇ ਘਰ ਦਾ ਰਾਜਾ ਪਿਵੜਾ ਰਾ ਸਮਝੀ ਜੀ ਜਦੋਂ ਤੁਹਾਡਾ ਜੀ ਕਰੇ ਉਦੋਂ ਪਾਣੀ ਛੱਡ ਦਿਓ ਇਹ ਨਹੀਂ ਪਾਣੀ ਛੱਡਿਆ ਜਾਊਗਾ ਪੰਜਾਬ ਦੇ ਪਾਣੀਆਂ ਦੇ ਉੱਤੇ ਜਿੱਦਾਂ ਡਟ ਕੇ ਸਟੈਂਡ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਲੱਤਾ ਮੈਂ ਇਸ ਗੱਲ ਦੀ ਜਿੰਨੀ ਤਾਰੀਫ ਕਰਾਂ ਉਨੀ ਥੋੜੀ ਔਰ ਅੱਜ ਪੰਜਾਬ ਦੇ ਬੱਚੇ-ਬੱਚੇ ਨੂੰ ਇਹ ਗੱਲ ਕਲੀਅਰ ਹੋ ਚੁੱਕੀ ਆ ਬੱਚੇ-ਬੱਚੇ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਪਾਣੀਆਂ ਦਾ ਮਸਲਾ ਕਿਹਣਾ ਨੇ ਉਲਝਾਇਆ ਹੋਇਆ ਸੀ ਤੇ ਕਿਹੜੇ ਸੁਲਝਾਣ ਲੱਗੇ ਹੋਏ ਨੇ ਸੋ ਇਸ ਕਰਕੇ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਮੈਨੂੰ ਮਾਣ ਆਸੀ ਉਸ ਸਰਕਾਰ ਦਾ ਇਸਾ ਜਿਹੜੇ ਪੰਜਾਬ ਦੇ ਬੁਨਿਆਦੀ ਮੁੱਦਿਆਂ ਤੇ ਉੱਤੇ ਚਾਹੇ ਐਜੂਕੇਸ਼ਨ ਦਾ ਹੋਵੇ ਚਾਹੇ ਸਿਹਤ ਦਾ ਹੋਵੇ ਚਾਹੇ ਬਿਜਲੀ ਦਾ ਹੋਵੇ ਚਾਹੇ ਖੇਤਾਂ ਚ ਪਾਣੀ ਦਾ ਆਪਣੇ ਮੂੰਹੋਂ ਮੰਨਦੇ ਆ ਸਾਰੇ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਅਸੀਂ 20 ਪੈਸੇ ਪਾਣੀ ਸਿਰਫ ਨਹਿਰੀ ਪਾਣੀ ਵਰਤ ਸਕਦੇ ਸੀ ਸਿਰਫ 20 ਪੈਸੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆਣ ਤੋਂ ਬਾਅਦ 60 ਪੈਸੇ ਪਾਣੀ ਅਸੀਂ ਪੰਜਾਬ ਦੀ ਖੇਤੀ ਲਈ ਨਹਿਰੀ ਪਾਣੀ ਵਰਤਣਾ ਸ਼ੁਰੂ ਕਰਤਾ ਕਿਹਨੇ ਨਹਿਰਾ ਪੱਕੀਆਂ ਕਰਾਈਆਂ ਭਗਵਾਨ ਸਿੰਘ ਮਾਨ ਜੀ ਨੇ ਕਿਹਨੇ ਮਾਈਨਰਾਂ ਪੱਕੀਆਂ ਕਰਾਈਆਂ ਭਗਵਾਨ ਸਿੰਘ ਮਾਨ ਜੀ ਨੇ ਕਿਹਨੇ ਸੂਏ ਪੱਕੇ ਕਰਵਾਏ ਭਗਵਾਨ ਸਿੰਘ ਮਾਨ ਜੀ ਨੇ ਕਿਹਨੇ ਖਾਲਾ ਤੱਕ ਪਾਣੀ ਪਹੁੰਚਦਾ ਕੀਤਾ ਭਗਵਾਨ ਸਿੰਘ ਮਾਨ ਜੀ ਨੇ ਔਰ ਸਾਡੇ ਬਾਦ ਹੈ ਪਰਮਾਤਮਾ ਨੇ ਜੇ ਸਾਥ ਦਿੱਤਾ ਇਤੈ ਹੀ ਕਿਰਪਾ ਰੱਖੀ ਅਸੀਂ 100% ਪੰਜਾਬ ਦਾ ਜਿਹੜਾ ਪਾਣੀ ਹੈ 100% ਪਾਣੀ ਆਉਣ ਵਾਲੇ ਦੋ ਸਾਲਾਂ ਵਿੱਚ ਤੁਹਾਨੂੰ ਪੰਜਾਬ ਦੀ ਖੇਤੀ ਲਈ ਯੂਟਿਲਾਈਜ਼ ਕਰਕੇ ਦਿਖਾਵਾਂਗੇ ਧੰਨਵਾਦ